ਲਓ ਜੀ, ਅੱਧਾ ਘੰਟਾ ਹੋ ਗਿਆ, ਨਾ ਕੋਈ ਐਂਬੂਲੈਂਸ ਆਈ ਆ, ਬੰਦਾ ਇੱਥੇ ਤੜਫੀ ਜਾਂਦਾ ਆ। ਆ ਇਹਨਾਂ ਦੇ ਪਿਤਾ ਜੀ ਆ, ਇਹਨਾਂ ਇਹ ਵੀ ਨਾਲ ਬੈਠੇ ਸੀਗੇ ਤੇ ਆਹ ਬਾਈ ਕੋਲੋਂ ਲੱਗੀ ਆ, ਆਹ ਮੁੰਡੇ ਕੋਲ, ਚੱਕ ਸਾਬੂ ਦਾ ਬਾਈ ਆ। ਆਹ ਟਰੈਕਟਰ ਟਰਾਲੀ ਆ। ਪਲੇਟ ਹੈ ਨਹੀਂ ਭਾਜੀ ਉਹਦੀ, ਕੋਈ ਗੱਲ ਨਹੀਂ। ਆਹ ਟਰੈਕਟਰ ਟਰਾਲੀ, ਮੈਂ ਕਿਹਾ ਨੰਬਰ ਪਲੇਟ ਹੈ ਨਹੀਂ ਗੀ ਇਹਦੀ, ਨੰਬਰ ਪਲੇਟ ਹੈ ਨਹੀਂ ਗੀ। ਹਾਂ, ਉਹਦੀ ਲੈ ਲਈ, ਉਹਦੀ ਲੈ ਲਈ। ਨਹੀਂ ਨਹੀਂ ਨਹੀਂ, ਤੇਰਾ ਨਹੀਂ ਵੀਰੇ, ਜਿਹਦੀ ਬਣੀ ਉਹਦੀ ਬਣੀ। ਲਓ ਜੀ, ਹੁਣ ਐਂਬੂਲੈਂਸ ਆਈ ਆ। ਭਾਜੀ ਪਵਾਓ ਹੱਥ, ਵੀਰੇ ਪਵਾਓ ਹੱਥ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਰਾਮ ਲਾਲ ਹੈ।
ਕਿਹੜਾ ਪਿੰਡ ਹੈ ਜੀ?
ਅੱਪਰਾ ਪਿੰਡ ਹੈ ਜੀ ਸਾਡਾ।
ਕੀ ਹਾਦਸਾ ਵਾਪਰਿਆ ਤੁਹਾਡੇ ਨਾਲ?
ਹਾਦਸਾ ਦਾ ਵਾਪਰਿਆ ਜੀ, ਅਸੀਂ ਦਵਾਈ ਲੈਣ ਵਾਸਤੇ ਗਰਾਇਆ ਨੂੰ ਜਾ ਰਹੇ ਸੀਗੇ ਅਤੇ ਅਸੀਂ ਅੱਪਰੇ ਤੋਂ ਗਰਾਇਆ ਨੂੰ ਜਾ ਰਹੇ ਸੀਗੇ ਅਤੇ ਉਹ ਟਰਾਲੀ ਵਾਲਾ ਮੂਹਰਿਓਂ ਗਰਾਇਆ ਤੋਂ ਅੱਪਰੇ ਵੱਲ ਨੂੰ ਆ ਰਿਹਾ ਸੀਗਾ। ਉਹ ਝੋਨਾ ਵੇਚਣ ਵਾਸਤੇ ਜਾ ਰਿਹਾ ਸੀਗਾ। ਅਸੀਂ ਸਿੱਧੇ ਜਾ ਰਹੇ ਸੀ ਤਾਂ ਉਹਨੇ ਦਾਣਾ ਮੰਡੀ ਆ ਕੇ ਉਹ ਇੱਕਦਮ ਕੱਟ ਮਾਰ ਦਿੱਤਾ ਦਾਣੇ ਦਾਣਾ ਮੰਡੀ ਵੱਲ ਨੂੰ। ਉਹਨੇ ਦੇਖਿਆ ਨਹੀਂ ਕਿ ਮੂਹਰੇ ਮੋਟਰਸਾਈਕਲ ਆ ਰਿਹਾ ਅਤੇ ਸਾਡਾ ਮੁੰਡਾ, ਮੇਰਾ ਮੁੰਡਾ ਮੋਟਰਸਾਈਕਲ ਚਲਾ ਰਿਹਾ ਸੀ, ਮੈਂ ਉਹਦੇ ਪਿੱਛੇ ਬੈਠਾ ਸੀਗਾ ਅਤੇ ਉਹ ਟਰਾਲੀ ਦੇ ਵਿੱਚ ਲੱਗ ਕੇ ਅਤੇ ਮੁੰਡਾ ਮੇਰਾ ਟਰਾਲੀ ਦੇ ਵਿੱਚ ਜਾਣੀ ਵੜ ਗਿਆ ਅਤੇ ਉਹਦੇ ਲੱਤ ਦੇ ਉੱਪਰ, ਰਾਈਟ ਹੈਂਡ ਵਾਲੀ ਲੱਤ ਸੀ, ਉਹ 'ਤੇ ਟਰਾਲੀ ਚੜ੍ਹ ਗਈ ਅਤੇ ਉਹ ਡਰਾਈਵਰ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਬੰਦਾ ਥੱਲੇ ਵੜ ਗਿਆ। ਲੋਕਾਂ ਨੇ ਰੌਲੀ ਪਾਈ ਤਾਂ ਫਿਰ ਉਹਨੂੰ ਪਿੱਛੇ ਕਰਕੇ ਮੁੰਡੇ ਨੂੰ ਵਿੱਚੋਂ ਕੱਢਿਆ ਗਿਆ।
ਕਿੰਨੇ ਜਾਣੇ ਸੀ ਟਰੈਕਟਰ 'ਤੇ ਸਵਾਰ?
ਟਰੈਕਟਰ 'ਤੇ ਤਿੰਨ ਜਣੇ ਸੀ, ਦੋ ਭਈਏ ਸੀਗੇ, ਇੱਕ ਉਹ ਟਰੈਕਟਰ ਚਲਾ ਰਿਹਾ ਸੀ, ਮੁੰਡੇ ਦਾ ਨਾਂ ਸੋਨੂੰ ਆ ਜਿਹੜਾ ਟਰੈਕਟਰ ਚਲਾ ਰਿਹਾ ਸੀਗਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ? ਪ੍ਰਸ਼ਾਸਨ ਨੂੰ ਇਸ ਬਾਰੇ ਸ਼ਿਕਾਇਤ ਵਗੈਰਾ ਕੀਤੀ ਆ?
ਪ੍ਰਸ਼ਾਸਨ ਨੂੰ ਮੰਗ ਕੀਤੀ ਸੀ, ਸ਼ਾਮੀ ਚਾਰ ਵਜੇ ਰਿਪੋਰਟ ਕਰਕੇ ਆਇਆ। ਸਾਡੀ ਇਹੀ ਮੰਗ ਹੈ ਸਰ ਵੀ ਉਹਦੀ ਹੈਲਪ ਕੀਤੀ ਜਾਵੇ ਮੁੰਡੇ ਦੀ, ਕਿਉਂਕਿ ਉਹ ਰੱਦੀ ਹੋ ਗਿਆ, ਸਾਰੀ ਉਮਰ ਕੰਮ ਕਰਨ ਦੇ ਲਾਇਕ ਨਹੀਂ ਹੈਗਾ ਹੁਣ ਉਹ। ਚੰਡੀਗੜ੍ਹ ਪੀ ਜੀ ਆਈ ਵਾਲਿਆਂ ਨੇ ਕਿਹਾ ਵੀ ਲੱਤ ਕੱਟਣੀ ਪੈਣੀ ਆ।
ਕਿੰਨੇ ਵਜੇ ਇਹ ਹਾਦਸਾ ਵਾਪਰਿਆ ਜੀ?
ਸਵੇਰੇ ਸੱਤ ਵਜੇ ਵਾਪਰਿਆ ਜੀ।
ਅਤੇ ਡਰਾਈਵਰ, ਟਰੈਕਟਰ ਡਰਾਈਵਰ ਮੌਕੇ 'ਤੇ ਸੀਗਾ ਜੀ?
ਡਰਾਈਵਰ ਟਰੈਕਟਰ ਮੌਕੇ 'ਤੇ ਉਸ ਵੇਲੇ ਸੀਗੇ, ਜਿਸ ਵੇਲੇ ਅਸੀਂ ਉਹਨੂੰ ਡੀ ਐਮ ਸੀ ਲੈ ਕੇ ਗਏ ਐਂਬੂਲੈਂਸ ਵਿੱਚ, ਫਿਰ ਉਹ ਫਰਾਰ ਹੋ ਗਏ, ਬਾਅਦ 'ਚ ਵੀ ਨਹੀਂ ਆਏ ਉਹ। ਮੈਂ ਫੋਨ ਵੀ ਕੀਤਾ ਕਈ ਵਾਰੀ, ਉਹਨੂੰ ਚੱਕਿਆ।
ਲਓ ਜੀ, ਅੱਧਾ ਘੰਟਾ ਹੋ ਗਿਆ, ਨਾ ਕੋਈ ਐਂਬੂਲੈਂਸ ਆਈ ਆ, ਬੰਦਾ ਇੱਥੇ ਤੜਫੀ ਜਾਂਦਾ ਆ। ਆ ਇਹਨਾਂ ਦੇ ਪਿਤਾ ਜੀ ਆ, ਇਹਨਾਂ ਇਹ ਵੀ ਨਾਲ ਬੈਠੇ ਸੀਗੇ ਤੇ ਆਹ ਬਾਈ ਕੋਲੋਂ ਲੱਗੀ ਆ, ਆਹ ਮੁੰਡੇ ਕੋਲ, ਚੱਕ ਸਾਬੂ ਦਾ ਬਾਈ ਆ। ਆਹ ਟਰੈਕਟਰ ਟਰਾਲੀ ਆ। ਪਲੇਟ ਹੈ ਨਹੀਂ ਭਾਜੀ ਉਹਦੀ, ਕੋਈ ਗੱਲ ਨਹੀਂ। ਆਹ ਟਰੈਕਟਰ ਟਰਾਲੀ, ਮੈਂ ਕਿਹਾ ਨੰਬਰ ਪਲੇਟ ਹੈ ਨਹੀਂ ਗੀ ਇਹਦੀ, ਨੰਬਰ ਪਲੇਟ ਹੈ ਨਹੀਂ ਗੀ। ਹਾਂ, ਉਹਦੀ ਲੈ ਲਈ, ਉਹਦੀ ਲੈ ਲਈ ਆ। ਨਹੀਂ ਨਹੀਂ ਨਹੀਂ, ਤੇਰਾ ਨਹੀਂ ਵੀਰੇ, ਜਿਹਦੀ ਬਣੀ ਉਹਦੀ ਬਣੀ। ਲਓ ਜੀ, ਹੁਣ ਐਂਬੂਲੈਂਸ ਆਈ ਆ। ਭਾਜੀ ਪਵਾਓ ਹੱਥ, ਵੀਰੇ ਪਵਾਓ ਹੱਥ। ਲਓ ਜੀ, ਅੱਧਾ ਘੰਟਾ ਹੋ ਗਿਆ, ਨਾ ਕੋਈ ਐਂਬੂਲੈਂਸ ਆਈ ਆ, ਬੰਦਾ ਇੱਥੇ ਤੜਫੀ ਜਾਂਦਾ ਆ। ਆ ਇਹਨਾਂ ਦੇ ਪਿਤਾ ਜੀ ਆ, ਇਹਨਾਂ ਇਹ ਵੀ ਨਾਲ ਬੈਠੇ ਸੀਗੇ ਤੇ ਆਹ ਬਾਈ ਕੋਲੋਂ ਲੱਗੀ ਆ, ਆਹ ਮੁੰਡੇ ਕੋਲ, ਚੱਕ ਸਾਬੂ ਦਾ ਬਾਈ ਆ। ਆਹ ਟਰੈਕਟਰ ਟਰਾਲੀ ਆ।
ਪਲੇਟ ਹੈ ਨਹੀਂ ਭਾਜੀ ਉਹਦੀ, ਕੋਈ ਗੱਲ ਨਹੀਂ। ਆਹ ਟਰੈਕਟਰ ਟਰਾਲੀ, ਮੈਂ ਕਿਹਾ ਨੰਬਰ ਪਲੇਟ ਹੈ ਨਹੀਂ ਗੀ ਇਹਦੀ, ਨੰਬਰ ਪਲੇਟ ਹੈ ਨਹੀਂ ਗੀ। ਹਾਂ, ਉਹਦੀ ਲੈ ਲਈ, ਉਹਦੀ ਲੈ ਲਈ ਆ। ਨਹੀਂ ਨਹੀਂ ਨਹੀਂ, ਤੇਰਾ ਨਹੀਂ ਵੀਰੇ, ਜਿਹਦੀ ਫੜੀ ਉਹਦੀ ਲੈਣੀ। ਲਓ ਜੀ, ਹੁਣ ਐਂਬੂਲੈਂਸ ਆਈ ਆ। ਭਾਜੀ ਪਵਾਓ ਹੱਥ, ਵੀਰੇ ਪਵਾਓ ਹੱਥ।
ਆ ਬੈਕ।